ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਏ ਰਸਨਾ ਤੂੰ ਅਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰਤ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਏ ਰਸਨਾ ਤੂੰ ਅਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖੋ, ਅੱਜ ਆਪਾਂ anand sahib ਜੀ ਦੀ ਸੰਥਿਆ ਪੰਦਰਵੇਂ ਭਾਗ ਦੇ ਵਿੱਚ ਸਰਵਣ ਕਰਕੇ ਲਾਹਾ ਪ੍ਰਾਪਤ ਕਰਨਾ ਕਰੀਏ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਏ ਰਸਨਾ, ਰਸਨਾ ਇੱਥੇ ਆਪਾਂ ਜਮਕੀ ਲਾਉਣੀ ਹੈ। ਤੂੰ ਅਨ ਰਸ ਰਾਚ ਰਹੀ, ਤੂੰ ਤੱਤੇ ਦਲੈਂਕੜ ਤੂੰ ਬੋਲਣਾ, ਇਸ ਨੂੰ ਟਿੱਪੀ ਲਾ ਕੇ ਤੂੰ ਨਹੀਂ ਬੋਲਣਾ, ਟਿੱਪੀ ਤੋਂ ਬਿਨਾਂ ਤੂੰ ਬੋਲਣਾ ਹੈ। ਅੰਨ ਐੜਾ ਨੰਨਾ ਅੰਨ, ਰਸ ਰਾਚ ਰਹੀ, ਇੱਥੇ ਵਿਸ਼ਰਾਮ ਲਾਉਣਾ ਹੈ। ਤੇਰੀ ਪਿਆਸ, ਇੱਥੇ ਠਮਕੀ ਲਾਉਣੀ ਹੈ। ਨਾ ਜਾਏ ਪਿਆਸ, ਇੱਥੇ ਜਮਕੀ ਲਾਉਣੀ ਹੈ। ਨਾ ਜਾਏ ਹੋਰਤ ਕਿਤੈ, ਕਿਤੈ ਇਹ ਪੋਲਾ ਬੋਲਣਾ ਹੈ, ਇੱਥੇ ਵਿਸ਼ਰਾਮ ਲਾਉਣਾ ਹੈ। ਜਿਚਰ ਹਰ ਰਸ ਪੱਲੇ, ਜਿਚਰ ਹਰ ਰਸ ਪੱਲੇ, ਪੱਲੇ ਪੱਪੇ ਅਧਕ ਲੱਲੇ ਦਲਾਵਾਂ ਪੱਲੇ, ਇਹ ਭਾਰਾ ਬੋਲਣਾ ਹੈ ਅਧਕ ਲਾ ਕੇ, ਇੱਥੇ ਆਪਾਂ ਠਮਕੀ ਲਾਉਣੀ ਹੈ। ਨਾ ਪਾਏ ਹਰ ਰਸ ਪਾਏ ਪੱਲੇ, ਇੱਥੇ ਜਮਕੀ ਲਾਉਣੀ ਹੈ। ਪੀਐ ਹਰ ਰਸ, ਇੱਥੇ ਵਿਸ਼ਰਾਮ ਲਾਉਣਾ ਹੈ। ਬਹੁੜ ਨਾ ਤ੍ਰਿਸ਼ਨਾ ਲਾਗੈ ਆਏ, ਬਹੁੜ ਇੱਥੇ ਆਪਾਂ ਠਮਕੀ ਲਾਉਣੀ ਹੈ। ਨਾ ਨੰਨਾ ਮੁਕਤਾ ਹੈ, ਤ੍ਰਿਸ਼ਨਾ ਲਾਗੈ ਆਏ। ਇਹੋ ਹਰ ਰਸ ਕਰਮੀ ਪਾਈਐ, ਇਹੋ ਈੜੀ ਲਾਂ ਲੰਮਾ ਕਰਕੇ ਬੋਲਣਾ, ਹਾਹੇ ਔਂਕੜ ਸੰਕੋਚ ਕੇ ਹੋ, ਇਹੋ ਹਰ ਰਸ, ਇੱਥੇ ਜਮਕੀ ਲਾਉਣੀ ਹੈ। ਕਰਮੀ ਪਾਈਐ, ਇੱਥੇ ਵਿਸ਼ਰਾਮ ਲਾ ਦੇਣਾ ਹੈ। ਸਤਿਗੁਰ ਮਿਲੈ, ਇੱਥੇ ਠਮਕੀ ਲਾ ਦੇਣੀ ਹੈ। ਜਿਸ ਆਏ, ਆਏ ਦਾ ਈੜੀ ਸਿਹਾਰੀ ਲਾਉਣੀ ਹੈ। ਕਹੈ ਨਾਨਕ, ਇੱਥੇ ਆਪਾਂ ਜਮਕੀ ਲਾਉਣੀ ਹੈ। ਹੋਰ ਅੰਨ ਰਸ ਸਭ ਵੀਸਰੇ, ਹੋਰ ਅੰਨ ਰਸ, ਵੱਖ ਵੱਖ ਬੋਲਣਾ ਹੈ। ਸੱਸਾ ਭੱਬੇ ਸਿਹਾਰੀ ਸਭ ਵੀਸਰੇ, ਇੱਥੇ ਲਾਂ ਰਾਰੇ ਤੇ ਲਾਂ ਲਾਉਣੀ ਹੈ। ਵੀਸਰੇ, ਇੱਥੇ ਵਿਸ਼ਰਾਮ ਲਾ ਦੇਣਾ ਹੈ। ਜਾ ਹਰ ਵਸੈ, ਇੱਥੇ ਠਮਕੀ ਲਾਉਣੀ ਹੈ। ਮਨ ਆਏ ਏ ਸਰੀਰਾ ਮੇਰਿਆ, ਇੱਥੇ ਜਮਕੀ ਲਾਉਣੀ ਹੈ। ਹਰ ਤੁਮ ਮਹਿ ਜੋਤ ਰਖੀ, ਇੱਥੇ ਵਿਸ਼ਰਾਮ ਲਾਉਣਾ ਹੈ। ਤਾ ਤੂੰ ਜਗ ਮਹਿ ਆਇਆ, ਤਾ ਤੂੰ ਜਗ, ਜੱਜੇ ਅੱਧ ਗੱਗਾ ਜਗ ਮਹਿ ਆਇਆ। ਹਰ ਜੋਤ ਰਖੀ, ਇੱਥੇ ਆਪਾਂ ਜਮਕੀ ਲਾਉਣੀ ਹੈ। ਤੁਧ ਵਿੱਚ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਤਾ ਤੂੰ ਜਗ ਮਹਿ ਆਇਆ। ਹਰਿ ਆਪੇ ਮਾਤਾ, ਇੱਥੇ ਜਮਕੀ ਲਾਉਣੀ ਹੈ। ਮਾਤਾ ਪੋਲਾ ਬੋਲਣਾ, ਆਪੇ ਪਿਤਾ, ਪਿਤਾ ਵੀ ਪੋਲਾ ਬੋਲਣਾ ਹੈ। ਇੱਥੇ ਵਿਸ਼ਰਾਮ ਲਾ ਦੇਣਾ ਹੈ। ਜਿਨ ਜੀਉ ਉਪਾਏ, ਇੱਥੇ ਠਮਕੀ ਲਾ ਦੇਣੀ ਹੈ। ਜਗਤ ਦਿਖਾਇਆ, ਜਗਤ ਜੱਜੇ ਅਧਕ ਗੱਗਾ ਤੱਤੇ ਔਂਕੜ ਜਗਤ, ਇਹ ਥੋੜਾ ਭਾਰਾ ਬੋਲਣਾ ਹੈ। ਜਗਤ ਦਿਖਾਇਆ। ਗੁਰ ਪ੍ਰਸਾਦੀ ਬੁੱਝਿਆ, ਪ੍ਰਸਾਦੀ ਦਾ ਰਾਰਾ ਪੂਰਾ ਲਾਉਣਾ ਹੈ। ਬੁੱਝਿਆ, ਬੱਬੇ ਔਂਕੜ ਉੱਤੇ ਅਧਕ ਧੱਜੇ ਸਾਰੀ ਐੜੇ ਕੰਨਾ ਬੁੱਝਿਆ, ਇੱਥੇ ਆਪਾਂ ਜਮਕੀ ਲਾਉਣੀ ਹੈ। ਤਾ ਚਲਤ ਹੋਵਾ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਚਲਤ ਨਦਰੀ ਆਇਆ, ਚਲਤ ਤੇ ਆਪਾਂ ਠਮਕੀ ਲਾ ਦੇਣੀ ਹੈ। ਕਹੈ ਨਾਨਕ, ਇੱਥੇ ਆਪਾਂ ਜਮਕੀ ਲਾਉਣੀ ਹੈ। ਸ੍ਰੇਸ਼ਟ ਕਾ ਮੂਲ ਰਚਿਆ, ਸ੍ਰੇਸ਼ਟ ਸੱਸਾ ਰਾਰੇ ਸਿਹਾਰੀ ਸੱਸਾ ਟੈਂਕੇ ਸਿਹਾਰੀ, ਸ੍ਰੇਸ਼ਟ ਕਾ ਮੂਲ ਰਚਿਆ, ਇੱਥੇ ਆਪਾਂ ਜਮਕੀ ਲਾਉਣੀ ਹੈ। ਜੋਤ ਰਾਖੀ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਤਾ ਤੂੰ ਜਗ ਮਹਿ ਆਇਆ, ਤਾ ਤੂੰ, ਇੱਥੇ ਠਮਕੀ ਲਾ ਦੇਣੀ ਹੈ। ਜਗ ਮਹਿ ਆਇਆ। ਮਨ ਚਾਉ ਭਇਆ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਪ੍ਰਭ ਆਗਮ ਸੁਣਿਆ, ਐੜੇ ਕੰਨਾ ਆਗਮ ਸੁਣਿਆ ਨਾਲੇ ਸਿਹਾਰੀ। ਹਰ ਮੰਗਲ ਗਾਓ ਸਖੀ, ਇੱਥੇ ਵਿਸ਼ਰਾਮ ਲਾਉਣਾ ਹੈ। ਗ੍ਰਹਿ ਮੰਦਰ ਬਣਿਆ, ਗ੍ਰਹਿ ਗੱਗਾ ਰਾਰੇ ਸਿਹਾਰੀ ਆਹੇ ਔਂਕੜ ਗ੍ਰਹਿ ਮੰਦਰ ਦੱਦੇ ਨਾਲ ਮੰਦਰ ਬਣਿਆ। ਹਰਿ ਗਾਓ ਮੰਗਲ ਨਿਤ ਸਖੀਏ, ਸਖੀਏ ਈੜੀ ਲਾ ਲਾਉਣੀ ਹੈ, ਇੱਥੇ ਆਪਾਂ ਜਮਕੀ ਲਾਉਣੀ ਹੈ। ਸੋਗ ਦੁਖ ਨ ਵਿਆਪਏ, ਗੁਰ ਚਰਨ ਲਾਗੇ, ਇੱਥੇ ਜਮਕੀ ਲਾਉਣੀ ਹੈ। ਦਿਨ ਸੁਭਾਗੇ, ਇੱਥੇ ਵਿਸ਼ਰਾਮ ਲਾਉਣਾ ਹੈ। ਆਪਣਾ ਪੇਰ ਜਾਪਏ, ਐੜੇ ਕੰਨਾ ਪੱਪਾ ਨਾਨੇ ਕੰਨਾ ਆਪਣਾ, ਪੇਰ ਰਾਰੇ ਔਂਕੜ, ਜਾ ਜੱਜੇ ਕੰਨਾ ਜਾ, ਪੱਪਾ ਈੜੀ ਲਾਂ ਪਏ, ਜਾ ਪਏ, ਜਾ ਪਏ, ਇਸ ਤਰ੍ਹਾਂ ਬੋਲਣਾ ਹੈ। ਅਨਹਤ ਬਾਣੀ, ਐੜਾ ਨੰਨਾ ਅਨ, ਹਾਹਾ ਤੱਤਾ ਹੱਤ, ਅਨਹਤ ਬਾਣੀ, ਇੱਥੇ ਆਪਾਂ ਜਮਕੀ ਲਾਉਣੀ ਹੈ। ਗੁਰ ਸ਼ਬਦ ਜਾਣੀ, ਇੱਥੇ ਵਿਸ਼ਰਾਮ ਲਾਉਣਾ ਹੈ। ਹਰਿ ਨਾਮ ਹਰਿ ਰਸ ਭੋਗੋ, ਹਰਿ ਨਾਮ, ਇੱਥੇ ਆਪਾਂ ਠਮਕੀ ਲਾਉਣੀ ਹੈ। ਹਰਿ ਰਸ ਭੋਗੋ, ਭੱਬੇ ਹੋੜਾ ਗੱਗੇ ਹੋੜਾ ਭੋਗੋ। ਕਹਿ ਨਾਨਕ, ਇੱਥੇ ਆਪਾਂ ਜਮਕੀ ਲਾਉਣੀ ਹੈ। ਪ੍ਰਭ ਆਪ ਮਿਲਿਆ, ਇੱਥੇ ਵਿਸ਼ਰਾਮ ਲਾਉਣਾ ਹੈ। ਕਰਨ ਕਾਰਨ ਜੋਗੋ, ਕਰਨ ਤੇ ਕਰਨ ਦਾ ਨਾਂ ਨਹੀਂ ਲਾਉਣੇ ਨੇ, ਕਰਨ ਕਾਰਨ ਜੋਗੋ। ਅਨਹਤ ਬਾਣੀ ਗੁਰ ਸ਼ਬਦ ਜਾਣੀ, ਹਰਿ ਨਾਮ ਹਰਿ ਰਸ ਭੋਗੋ। ਕਹਿ ਨਾਨਕ ਪ੍ਰਭ ਆਪ ਮਿਲਿਆ, ਕਰਨ ਕਾਰਨ ਜੋਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।